ਪੂਰੇ Punjab ਅੰਦਰ ਤਹਿਸੀਲਦਾਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਮੂਹਕ ਛੁੱਟੀ ਦੇ ਉੱਤੇ ਜਾਣ ਦਾ ਐਲਾਨ ਕਰ ਦਿੱਤਾ ਗਿਆ ਸੀ। ਅੱਜ ਸੋਮਵਾਰ ਵਾਲੇ ਦਿਨ 3 ਮਾਰਚ ਨੂੰ ਜੋ ਨੇ ਇਹ tehsildar ਲੁਧਿਆਣਾ ਵਿੱਚ ਜਿਹੜੀ ਹੈ ਵੱਡੀ ਮੀਟਿੰਗ ਕਰ ਰਹੇ ਨੇ ਔਰ ਆਪਣੀਆਂ ਮੰਗਾਂ ਨੂੰ ਲੈ ਕੇ ਜੋ ਹੈ ਉਹਨਾਂ ਵੱਲੋਂ ਅਗਲੀ ਰਣਨੀਤੀ ਜਿਹੜੀ ਹੈ ਤਿਆਰ ਕੀਤੀ ਜਾਣੀ ਹੈ। ਔਰ ਤੁਸੀਂ ਦੇਖ ਸਕਦੇ ਹੋ, ਅਸੀਂ ਇਸ ਵਕਤ ਖੜੇ ਹਾਂ gurdaspur ਦੀ ਸਬ ਤਹਿਸੀਲ ਵਿਖੇ, ਜਿੱਥੇ ਕਿ ਹਰ ਵੇਲੇ ਰਸ਼ ਵੇਖਣ ਨੂੰ ਮਿਲਦਾ ਸੀ ਔਰ ਲੋਕਾਂ ਦਾ ਜਿਹੜਾ ਹੈ ਉਹ ਤਾਂਤਾ ਲੱਗਾ ਹੁੰਦਾ ਸੀ, ਪਰ ਅੱਜ ਤਹਿਸੀਲ ਦੇ ਵਿੱਚ ਜਿਹੜੀ ਹੈ ਉਹ ਸੁੰਨਸਾਨ ਪਸਰੀ ਹੋਈ ਸਾਫ਼ ਦਿਖਾਈ ਦੇ ਰਹੀ ਹੈ, ਕਿਉਂਕਿ ਇਸ ਵਕਤ ਨਾ ਤਾਂ ਇੱਥੇ ਕੋਈ tehsildar ਮੌਜੂਦ ਨੇ ਔਰ ਨਾ ਹੀ ਬਾਕੀ ਜਿਹੜਾ ਕਿ ਉਹਨਾਂ ਦੇ ਨਾਲ ਜਿਹੜੇ ਹੋਰ ਨਾਇਬ tehsildar ਨੇ, ਉਹ ਵੀ ਜਿਹੜੇ ਨੇ ਫਿਲਹਾਲ ਇੱਥੇ ਮੌਜੂਦ ਨਹੀਂ ਹੁੰਦੇ। ਆਹ ਦੇਖੋ, ਇਹ ਜਿਹੜਾ ਰਜਿਸਟਰੀ ਰੂਮ ਹੈ, ਜਿਸ ਦੇ ਬਾਹਰ ਹਮੇਸ਼ਾ ਹੀ ਲੰਮੀਆਂ ਕਤਾਰਾਂ ਜਿਹੜੀਆਂ ਨੇ ਲੋਕਾਂ ਦੀਆਂ ਦੇਖਣ ਨੂੰ ਮਿਲਦੀਆਂ ਰਹੀਆਂ ਨੇ, ਪਰ ਅੱਜ ਜਿਹੜੇ ਆ ਉਹ ਸਮੂਹਕ ਛੁੱਟੀ ਦੇ ਉੱਤੇ ਚਲੇ ਜਾਣ ਕਾਰਨ ਤਹਿਸੀਲਦਾਰਾਂ ਦੇ ਜਿਹੜੀ ਹੈ ਇੱਥੇ ਬੇਰੌਣਕੀ ਦਿਖਾਈ ਦੇ ਰਹੀ ਹੈ ਔਰ ਬਿਲਕੁਲ ਦਫ਼ਤਰ ਜਿਹੜਾ ਹੈ ਉਹ ਸੁੰਨਸਾਨ ਜਿਹੜੀ ਹੈ ਪਸਰੀ ਹੋਈ ਹੈ। ਮੁਲਾਜ਼ਮ ਜਿਹੜੇ ਨੇ ਜ਼ਰੂਰ ਆਪਣੀ ਡਿਊਟੀ ਦੇ ਉੱਤੇ ਤੇ ਜਿਹੜੇ ਇੱਥੇ ਬਾਕੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਅਕਸਰ ਹੀ ਵੇਖਿਆ ਜਾਂਦਾ ਹੈ ਕਿ ਲੰਬੀਆਂ ਕਤਾਰਾਂ ਜਿਹੜੀਆਂ ਨੇ ਉਹ ਇੱਥੇ ਵੇਖਣ ਨੂੰ ਮਿਲਦੀਆਂ ਨੇ, ਰਜਿਸਟਰੀ ਰੂਮ ਹੈ, ਲੋਕੀ ਸਿਫਾਰਸ਼ ਦੇ ਨਾਲ ਅੱਗੇ ਅੰਦਰ ਆਉਂਦੇ ਜਿਹੜੇ ਨੇ ਮੰਨੇ ਜਾਂਦੇ ਆ, ਪਰ ਅੱਜ ਇੱਥੇ ਸੁੰਨਸਾਨ ਪਸਰੀ, ਕੀ ਕਾਰਨ ਹੈ?
tehsildar ਸਾਹਿਬ ਨਾ ਜੀ Strike ਤੇ ਗਏ ਨੇ ਲੁਧਿਆਣੇ, ਅੱਜ ਉਹਨਾਂ ਦੀ ਮੀਟਿੰਗ ਚੱਲ ਰਹੀ ਹੈ। ਕੋਈ ਵਿਜੀਲੈਂਸ ਦਾ ਧੱਕਾ ਕੋਈ ਚੱਲ ਰਿਹਾ ਉਹਦੇ ਕਰਕੇ, ਤੇ ਉਹਦੇ ਕਰਕੇ ਜਿਹੜਾ ਲੋਕਾਂ ਵੀ ਪ੍ਰਭਾਵਿਤ ਹੋ ਰਹੇ ਨੇ ਤੇ ਜਿਹੜੇ ਉਹ ਕੁਛ ਵੈਸੇ ਨਹੀਂ ਘਰਾਂ ਤੋਂ ਆਏ ਵੀ ਜਿਹਨੂੰ ਪਤਾ ਲੱਗਿਆ ਨਹੀਂ ਆਏ, ਤੇ ਕੁਝ ਆਏ ਨੇ ਉਹ ਪਰੇਸ਼ਾਨ ਹੋ ਕੇ ਵਾਪਸ ਜਾ ਰਹੇ ਨੇ।
ਪਤਾ ਲੱਗਿਆ। ਪਤਾ ਕੋਈ ਕੀ ਮੰਗਾਂ ਹਨ ਜਾਂ ਕੋਈ ਕਿਸ ਕਾਰਨ ਕਰਕੇ ਜਿਹੜੇ ਸਮੂਹਿਕ ਛੁੱਟੀ ਤੇ ਗਏ ਨੇ?
ਉਹਨਾਂ ਦੀ ਜੀ ਕੋਈ ਵਿਜੀਲੈਂਸ ਦਾ ਕੋਈ ਰੇਟ ਰੂਟ ਕੋਈ ਚੱਲ ਰਹੇ ਨੇ, ਉਹਨਾਂ ਦੇ ਕੋਈ ਧੱਕੇਸ਼ਾਹੀ ਚੱਲ ਰਹੀ ਹੈ, ਉਹਦੇ ਕਰਕੇ ਉਹਨਾਂ ਦਾ ਕੋਈ ਚੱਲ ਰਿਹਾ, ਜਿਹਦੇ ਕਰਕੇ ਗਏ ਜੀ।
ਹੂੰ ਹੂੰ ਬਿਲਕੁਲ, ਇਹ ਅੱਗੇ ਵੀ ਵੱਧ ਸਕਦੀ ਹੈ ਜਾਂ ਕਿਸ ਤਰ੍ਹਾਂ ਜੋ ਵੀ ਹੈ?
ਇਹਦਾ ਕੋਈ ਹਾਂਜੀ ਇਹ ਹੋ ਸਕਦਾ ਜੇ ਮੀਟਿੰਗ ਆ ਉਹਨਾਂ ਦੀ ਲੁਧਿਆਣੇ, ਉਹਦੇ ਤੋਂ ਬਾਅਦ ਸਿੱਟਾ ਕੀ ਨਿਕਲਦਾ ਦੱਸਦੇ ਆ, ਪਤਾ ਜੀ ਸ਼ਾਮ ਤੱਕ ਪਤਾ ਲੱਗ ਜੂ।
ਹੂੰ ਬਿਲਕੁਲ, ਆ ਦੇਖੋ ਤੁਸੀਂ, ਇਹ ਜਿਹੜੇ ਮੁਲਾਜ਼ਮ ਜਿਹੜੇ ਨੇ ਉਹ ਤੇ ਆਪਣੀ ਡਿਊਟੀਆਂ ਦੇ ਉੱਤੇ ਤੈਨਾਤ ਨੇ, ਜਿਹੜੇ ਇੱਥੇ ਦਫ਼ਤਰ ਦੇ ਮੁਲਾਜ਼ਮ ਨੇ tehsildar ਆਫਿਸ ਦੇ, ਔਰ ਉਹਨਾਂ ਦਾ ਵੀ ਕਹਿਣਾ ਹੈ ਕਿ ਆਪਣੀ ਜਿਹੜੀ ਹੈ ਸਮੂਹਕ ਛੁੱਟੀ ਦੇ ਉੱਤੇ tehsildar ਚਲੇ ਗਏ ਨੇ, ਜਿਸ ਕਾਰਨ ਜਿਹੜੀ ਹੈ ਦਫ਼ਤਰਾਂ ਦੇ ਵਿੱਚ ਅੱਜ ਬੇਰੌਣਕੀ ਆ ਔਰ ਲੋਕ ਜਿਹੜੇ ਕੋਈ ਇੱਥੇ ਪਹੁੰਚ ਰਹੇ ਨੇ ਉਹ ਵੀ ਜਿਹੜੇ ਨੇ ਬਿਨਾਂ ਕੰਮ ਤੋਂ ਉਹਨਾਂ ਵਾਪਸ ਜਾ ਰਹੇ ਨੇ, ਕਿਉਂਕਿ tehsildar ਇੱਥੇ ਸੀਟ ਦੇ ਉੱਤੇ ਮੌਜੂਦ ਨਹੀਂ। ਔਰ ਉਹਨਾਂ ਦਾ ਕਹਿਣਾ ਹੈ ਕਿ ਕੁਝ ਮੰਗਾਂ ਨੇ, ਕੋਈ ਵਿਜੀਲੈਂਸ ਦੀ ਕਾਰਵਾਈ ਹੋ ਰਹੀ ਹੈ ਤਹਿਸੀਲਦਾਰਾਂ ਉੱਤੇ ਜਾਂ ਕੋਈ ਹੋਰ ਇੱਕ ਦੋ ਰਿਵਰਟ ਜਿਹੜੇ ਨਹੀਂ ਆ ਕੀਤੀਆਂ ਗਏ ਨੇ tehsildar, ਉਹਨਾਂ ਨੂੰ ਲੈ ਕੇ ਕੁਝ ਅਜਿਹੀਆਂ ਮੰਗਾਂ ਨੇ ਜਿਸ ਨੂੰ ਲੈ ਕੇ ਲੁਧਿਆਣਾ ਵਿਖੇ ਜਿਹੜੀ ਹੈ ਉਹ ਮੀਟਿੰਗ ਚੱਲ ਰਹੀ ਹੈ ਔਰ ਉਸ ਤੋਂ ਬਾਅਦ ਜਿਹੜਾ ਅੱਗੇ ਕੀ ਫੈਸਲਾ ਰਹਿੰਦਾ ਜਾਂ ਕੀ ਅਗਲਾ ਕਦਮ ਰਹੇਗਾ, ਇਹ ਉਸ ਮੀਟਿੰਗ ਤੋਂ ਬਾਅਦ ਨਿਕਲੇਗਾ। ਪਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਇਹ tehsildar ਦੀ ਚੇਅਰ ਇੱਥੇ ਇਸ ਵਕਤ ਖਾਲੀ ਹੈ ਔਰ ਇਹ ਰਜਿਸਟ੍ਰੇਸ਼ਨ ਰੂਮ ਹੈ ਔਰ ਅਕਸਰ ਹੀ ਅਸੀਂ ਜਦੋਂ ਅੱਗੇ ਪਿੱਛੇ ਜਦੋਂ ਕਿਤੇ ਇੱਥੇ ਪਹੁੰਚਦੇ ਹਾਂ ਤਾਂ ਦੇਖਦੇ ਹਾਂ ਕਿ ਲੰਬੀਆਂ ਕਤਾਰਾਂ, ਲੋਕ ਜੂਝਦੇ ਹੁੰਦੇ ਨੇ ਆਪਣੀ ਟਰਨ ਨੂੰ ਲੈ ਕੇ ਔਰ ਇਹਨਾਂ ਮੁਲਾਜ਼ਮਾਂ ਦੀ ਜਿਹੜੀ ਹੈ ਉਹ ਵੀ ਉਸ ਵੇਲੇ ਡਿਊਟੀ ਜਿਹੜੀ ਹੈ ਸਖਤ ਬਣੀ ਹੋਈ ਹੁੰਦੀ ਹੈ। ਪਰ ਅੱਜ ਜਿਹੜੇ ਨੇ ਉਹ ਮੁਲਾਜ਼ਮ ਵੀ ਜਿਹੜੇ ਨੇ ਆਪਣਾ ਕੰਮਕਾਜ ਜਿਹੜੇ ਨੇ ਆਰਾਮ ਨਾਲ ਇੱਥੇ ਕਰਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਫਿਲਹਾਲ ਕੋਈ ਵੀ ਪਬਲਿਕ ਡੀਲਿੰਗ ਜਿਹੜੀ ਹੈ ਇਸ ਵਕਤ ਇਸ ਦਫ਼ਤਰ ਦੇ ਵਿੱਚ ਨਹੀਂ ਚੱਲ ਰਹੀ ਔਰ ਇਸ ਦਾ ਕਾਰਨ ਇਹੋ ਹੀ ਹੈ ਕਿ ਜਿਹੜੇ tehsildar ਜਿਹੜੇ ਨੇ ਉਹ ਮੌਜੂਦ ਨਹੀਂ ਹੈ, ਉਹ ਸਮੂਹਿਕ ਛੁੱਟੀ ਦੇ ਉੱਤੇ ਚਲੇ ਗਏ ਹੋਏ ਨੇ ਔਰ ਜਿਸ ਕਾਰਨ ਜਿਹੜੀ ਹੈ ਇਹ ਦਫ਼ਤਰਾਂ ਦੇ ਵਿੱਚ ਇਸ ਵਕਤ ਬੇਰੌਣਕੀ ਜਿਹੜੀ ਹੈ ਉਹ ਛਾਈ ਹੋਈ ਹੈ। ਔਰ ਕੋਈ ਵੀ ਜਿਹੜਾ ਫਿਲਹਾਲ ਬਾਹਰ ਜਿਹੜੀਆਂ ਚੇਅਰ ਵੇਟਿੰਗਸ ਚੇਅਰ ਨੇ ਤੁਸੀਂ ਦੇਖ ਸਕਦੇ ਹੋ, ਜਿੱਥੇ ਲੋਕ ਆ ਕੇ ਬੈਠਦੇ ਸਨ ਆਪਣੀ ਟਰਨ ਨੂੰ ਲੈ ਕੇ, ਇੱਥੇ ਵੀ ਫਿਲਹਾਲ ਕੋਈ ਵੀ ਇੱਥੇ ਪਹੁੰਚਿਆ ਨਹੀਂ, ਕਿਉਂਕਿ ਇਸ Strike ਦਾ ਇਸ ਦਾ ਪਹਿਲਾਂ ਹੀ ਜਿਹੜਾ ਹੈ ਉਹ ਲੋਕਾਂ ਦੇ ਵਿੱਚ ਉਹ ਪਹੁੰਚਾ ਦਿੱਤਾ ਗਿਆ ਸੀ। ਮੀਡੀਆ ਦੇ ਵਿੱਚ ਇਹ ਖਬਰਾਂ ਆ ਗਈਆਂ ਸਨ ਕਿ ਸਮੂਹਕ ਛੁੱਟੀ ਦੇ ਉੱਤੇ ਰਹਿਣਗੇ tehsildar ਦਫ਼ਤਰ ਔਰ ਲੋਕ ਵੀ ਜਿਹੜੇ ਨੇ ਇੱਥੇ ਘੱਟ ਪਹੁੰਚੇ ਨੇ। ਬਜ਼ੁਰਗ ਇੱਥੇ ਪਹੁੰਚੇ ਨੇ, ਪੁੱਛ ਲੈਂਦੇ ਉਹਨਾਂ ਨਾਲ ਗੱਲਬਾਤ ਕਰਨ ਲਈ। ਬਜ਼ੁਰਗ, ਅੱਜ ਆਪਣੇ ਕੰਮ ਵਾਸਤੇ ਆਏ ਹੋਣ ਪਰ ਹੋਇਆ ਨਹੀਂ ਇੱਥੇ?
ਨਹੀਂ, ਕੰਮ ਤਾਂ ਹੋ ਗਈ ਬਈ, ਪੈਸੇ ਜਮ੍ਹਾਂ ਕਰਾਏ ਲੰਬੜਦਾਰ ਮੈਂ, ਉਹ ਕਰਾਤੇ ਬਾਕੀ। ਦਫ਼ਤਰ ਖਾਲੀ।
tehsildar ਨਹੀਂ ਆਏ ਅੱਜ?
ਨਹੀਂ, ਅੱਜ ਨਹੀਂ ਆਇਆ।
ਦਫ਼ਤਰ ਖਾਲੀ ਹੈ?
ਦਫ਼ਤਰ ਖਾਲੀ।
ਲੋਕ ਜਿਹੜੇ ਆਉਣਗੇ ਵਾਪਸ ਮੁੜਨਗੇ?
ਉਹ ਤਾਂ ਹੁਣ ਵੇਖੋ, ਇੱਕ ਬਾਰਿਸ਼ ਹੋ ਰਹੀ ਹੈ, ਉਹ ਵੀ ਘੱਟ ਆਉਣਗੇ। ਬਾਕੀ ਅੱਗੇ ਵੇਖੋ ਇਹਨਾਂ ਦਾ ਹੜਤਾਲ।
ਹੜਤਾਲ ਕਰਕੇ ਖੱਜਲ ਖੁਆਰੀ ਤੇ ਹੁੰਦੀ ਹੈ ਲੋਕਾਂ ਨੂੰ।
ਨਹੀਂ, ਉਹ ਤਾਂ ਹੋਣੀ ਆ ਹੜਤਾਲ ਵੀ, ਪੇਪਰ 'ਚ ਪੜ੍ਹੇ ਹੜਤਾਲ।
ਠੀਕ, ਬਿਲਕੁਲ। ਤੁਸੀਂ ਦੱਸਿਆ ਕਿ ਥੋੜ੍ਹੇ ਬਾਰਿਸ਼ ਦਾ ਮੌਸਮ ਵੀ ਹੈ ਔਰ ਜਿਸ ਕਾਰਨ ਫਿਰ ਵੀ ਲੋਕ ਜਿਹੜੇ ਘੱਟ ਆਏ ਨੇ ਔਰ ਉਹਨਾਂ ਨੇ ਕਿਹਾ ਹੈ ਕਿ ਹੜਤਾਲ ਕਾਰਨ ਜਿਹੜੀ ਹੈ ਕਿਤੇ ਨਾ ਕਿਤੇ ਖੱਜਲ ਖੁਆਰੀ ਤੇ ਜਿਹੜੀ ਲੋਕਾਂ ਦੀ ਹੁੰਦੀ ਨੇ ਕਿ ਲੋਕ ਇੱਥੇ ਪਹੁੰਚਦੇ ਨੇ ਆਪਣੇ ਕੰਮ ਵਾਸਤੇ, ਲੇਕਿਨ ਅੱਗੋਂ ਕੰਮ ਜਿਹੜਾ ਨਹੀਂ ਹੋ ਪਾ ਰਿਹਾ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ tehsildar ਆਫਿਸ ਦੇ ਵਿੱਚ ਜਿਹੜੇ ਆ ਉਹ ਬਿਲਕੁਲ ਸੁੰਨਸਾਨ ਪਸਰੀ ਹੈ, ਕਿਉਂਕਿ ਸਮੂਹਕ ਛੁੱਟੀ ਦੇ ਉੱਤੇ ਜਾਣ ਕਾਰਨ ਜਿਹੜੇ ਆ ਅੱਜ ਜਿਹੜਾ ਕੋਈ ਵੀ ਕੰਮ ਤਹਿਸੀਲ gurdaspur ਦੇ ਵਿੱਚ ਨਹੀਂ ਹੋ ਰਿਹਾ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.